ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਤਿਕਾਰਯੋਗ ਮਾਤਾ, ਮਾਤਾ ਗੁਜਰ ਕੌਰ। ਇਤਿਹਾਸ ਕਹਿੰਦਾ ਵੀ ਜਦੋਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਿਆ ਗਿਆ ਨਾ, ਤੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਤੇ ਕਹਿੰਦੇ ਉਸ ਸਮੇਂ ਇੱਕ ਅਹਿਮ ਘਟਨਾ ਵਾਪਰੀ। ਉਹ ਘਟਨਾ ਕੀ ਵਾਪਰੀ ਵੀ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਮਾਤਾ ਛੋਟੇ ਸਾਹਿਬਜ਼ਾਦੇ ਜਦੋਂ ਸੰਗਤ ਜੀ ਅਖੀਰ ਵਾਰ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੇ ਸਿਪਾਹੀ ਲੈਣ ਵਾਸਤੇ ਆਏ ਨਾ, ਤੇ ਮਾਤਾ ਜੀ ਨੇ ਨਾ ਬੱਚਿਆਂ ਨੂੰ ਨਾ ਅਖੀਰ ਵਾਰ ਇੱਕ ਗੱਲ ਸਮਝਾਈ, ਇੱਕ ਬਚਨ ਕੀਤਾ ਕਿ ਆਓ ਬੱਚਿਓ, ਤੁਹਾਨੂੰ ਜਾਣ ਤੋਂ ਪਹਿਲਾਂ ਤੁਹਾਡਾ ਮੂੰਹ, ਤੁਹਾਡੇ ਸਿਰ ਤੇ ਦਸਤਾਰ ਤੇ ਤੁਹਾਨੂੰ ਸੋਹਣੇ ਚੋਲੇ ਦਾ ਪਵਾ ਦਵਾਂ। ਤੇ ਕਹਿੰਦੇ ਕਿ ਜਦੋਂ ਸਾਹਿਬਜ਼ਾਦੇ ਚੱਲੇ ਨਾ, ਤੇ ਮਾਤਾ ਗੁਜਰ ਕੌਰ ਨੇ ਨਾ ਕੰਘੀ ਨਾਲ ਕੇਸ ਵਾਹੇ ਸਾਹਿਬਜ਼ਾਦਿਆਂ ਦੇ। ਤੇ ਜਦੋਂ ਮਾਤਾ ਜੀ ਨੇ ਕੇਸ ਵਾਹੇ ਨਾ, ਤੇ ਸਾਡੀਆਂ ਪੰਥ ਦੀਆਂ ਮਾਵਾਂ ਨੂੰ, ਭੈਣਾਂ ਨੂੰ ਇੱਕ ਸੰਦੇਸ਼ ਦਿੱਤਾ, ਇੱਕ ਸੁਨੇਹਾ ਤੇ ਗੱਲ ਸਮਝਾਈ ਕਿ ਮੇਰੀ ਪੰਥ ਦੀ ਮਾਵੋ, ਭੈਣੋ, ਬੱਚਿਓ, ਵੀ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਕੇਸ ਵਾਹੋਗੇ ਨਾ, ਆਪਣੇ ਬੱਚੇ ਦੇ ਕੇਸ ਵਾਹੋਗੇ, ਛੋਟੇ ਬੱਚਿਆਂ ਦੇ ਕੇਸ ਵਾਹੋਗੇ, ਦਸਤਾਰ ਸਜਾਓਗੇ ਨਾ, ਤੇ ਮੈਂ ਤੁਹਾਡੇ ਬੱਚਿਆਂ ਦੇ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਨੂੰ ਤੱਕਾਂਗੀ, ਮੈਂ ਆਪਣੇ ਪੋਤਿਆਂ ਨੂੰ ਤੱਕਾਂਗੀ। ਤੇ ਸੰਗਤ ਜੀ, ਕਹਿੰਦੇ ਮਾਤਾ ਜੀ ਨਾ ਜਦੋਂ ਕੇਸ ਵਾਹਣ ਲੱਗੇ ਤੇ ਮਾਤਾ ਜੀ ਨੇ ਬੜੇ ਪਿਆਰ ਨਾਲ ਬੱਚਿਆਂ ਨੂੰ ਤੋਰਿਆ। ਤੇ ਕਹਿੰਦੇ ਜਦੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕੈਦ ਕੀਤਾ ਗਿਆ ਤੇ ਉਸ ਸਮੇਂ ਜਿਹੜੀ ਘਟਨਾ ਵਾਪਰੀ, ਕਹਿੰਦੇ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਨੂੰ ਫੜਿਆ ਗਿਆ, ਪਕੜਿਆ ਗਿਆ। ਤੇ ਬਾਬਾ ਮੋਤੀ ਰਾਮ ਮਹਿਰਾ ਉਹ ਸ਼ਖਸੀਅਤ ਸਨ ਕਿ ਜਿਨ੍ਹਾਂ ਦੇ ਪਿਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋਏ ਨੇ। ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਪਿਤਾ ਜੀ, ਪਿਤਾ ਹਰਾ ਸਿੰਘ ਜੀ, ਮਾਤਾ ਲੱਧੂ ਜੀ, ਇਹ ਸ਼ਹੀਦ ਹੋਏ ਨੇ। ਬਾਬਾ ਮੋਤੀ ਰਾਮ ਮਹਿਰਾ ਤੇ ਇਹਨਾਂ ਦੀ ਪਤਨੀ ਭੋਲੀ ਜੀ, ਇਹਨਾਂ ਦੇ ਪੁੱਤਰ ਨਰਾਇਣਾ ਜੀ, ਜਿਨ੍ਹਾਂ ਨੂੰ ਸ਼ਹੀਦ ਇਸ ਲਈ ਕੀਤਾ ਗਿਆ ਵੀ ਇਹਨਾਂ ਨੇ, ਬਾਬਾ ਮੋਤੀ ਰਾਮ ਮਹਿਰਾ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ ਸੀ। ਕੋਈ ਛੋਟੀ ਸੇਵਾ ਨਹੀਂ ਸੀ। ਇਸ ਹਿੰਦੁਸਤਾਨ ਦੀ ਧਰਤੀ ਤੇ, ਇਸ ਪੂਰੇ ਬ੍ਰਹਿਮੰਡ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਵਿਕਿਆ ਤੇ ਉਹ ਬਾਬਾ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਸ਼ਹੀਦ ਕਰ।
ਬਾਬਾ ਮੋਤੀ ਰਾਮ ਮਹਿਰਾ ਨੇ ਦੁੱਧ ਛਕਾਉਣ ਦੀ ਸੇਵਾ ਕੀਤੀ ਸੰਗਤ ਜੀ, ਜੋ ਇਤਿਹਾਸ ਕਹਿੰਦਾ। ਤੇ ਇਹ ਵੀ ਇਤਿਹਾਸ ਕਹਿੰਦਾ ਵੀ ਜਿਸ ਨਗਰ ਦੇ ਵਿੱਚ, ਜਿਸ ਮੁਹੱਲੇ ਦੇ ਵਿੱਚ ਖੋਜ ਬਾਬਾ ਮੋਤੀ ਰਾਮ ਮਹਿਰਾ ਰਹਿੰਦੇ ਸਨ, ਕਹਿੰਦੇ ਉਹ ਮੁਹੱਲਾ ਜਿਹੜਾ ਤੇਲੀਆ ਨਾਮ ਦਾ ਮੁਹੱਲਾ ਸੀ, ਜਿਹਦਾ ਅਜੋਕਾ ਨਾਮ ਜੱਟਪੁਰਾ, ਇੱਦਾਂ ਕੁਛ ਵਿਦਵਾਨ ਦੱਸਦੇ ਨੇ। ਤੇ ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਨੇ ਦੁੱਧ ਛਕਾਉਣ ਦੀ ਸੇਵਾ ਕੀਤੀ। ਤੇ ਕਹਿੰਦੇ ਜਦੋਂ ਪਤਾ ਲੱਗਾ ਨਾ, ਸੂਬੇ ਸਰਹੰਦ ਨੂੰ ਪਤਾ ਲੱਗਾ ਵੀ ਇਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ, ਤੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਇਹ ਸ਼ਹੀਦੀ ਨੇ ਜਦੋਂ ਮਾਤਾ ਜੀ ਨੂੰ ਪਤਾ ਲੱਗਾ ਵੀ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੇ ਮਾਤਾ ਜੀ ਨੇ ਨਾ ਆਪਣੇ ਪੰਥ ਦੀਆਂ ਮਾਵਾਂ ਨੂੰ, ਬੱਚਿਆਂ ਨੂੰ ਇੱਕ ਸੰਦੇਸ਼ ਦਿੱਤਾ, ਇੱਕ ਉਹਨਾਂ ਤੋਂ ਪ੍ਰਣ ਲਿਆ ਵੀ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਓਗੇ ਨਾ, ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਕੰਘੀ ਵਾਹੋਗੇ, ਤੇ ਤੁਹਾਡਿਆਂ ਬੱਚਿਆਂ ਦੇ ਚਿਹਰਿਆਂ ਦੇ ਵਿੱਚੋਂ ਮੈਂ ਆਪਣੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਨੂੰ ਤੱਕਿਆ ਕਰਾਂਗਾ। ਜਦੋਂ ਤੁਸੀਂ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਕੰਘੀ ਵਾਹੋਗੇ ਨਾ, ਤੇ ਮੈਨੂੰ ਇੰਨੀ ਖੁਸ਼ੀ ਮਿਲੇਗੀ ਜਿਵੇਂ ਮੈਂ ਆਪਣੇ ਬਾਬਾ ਫਤਿਹ ਸਿੰਘ ਤੇ ਬਾਬਾ